ਮਨ ਬਿਰਤੀ ਇਕਾਗਰ ਕਰਨ ਲਈ, ਰਸਨਾ ਪਵਿੱਤਰ ਕਰਨ ਲਈ ਸਭ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ।
ਸ੍ਰੀ ਸਤਿਗੁਰੂ ਰਾਮ ਸਿੰਘ ਜੀ।
ਸਤਿਗੁਰੂ ਨੂੰ ਬਾਰ-ਬਾਰ ਧੰਨ ਜਥੇਦਾਰ ਸਾਰੇ ਕਿਉਂ ਆਖਦੇ ਨੇ? ਆਖਣ ਵਾਸਤੇ ਤੁਹਾਨੂੰ ਬਾਣੀ ਵਿੱਚ ਇੱਕ ਤੁਕ ਲਿਖੀ ਹੈ, ਜਿਹੜੀ ਤਕਲੀਫ ਸਾਰੇ ਚੋਟੀ ਦੇ ਸਾਇੰਸਦਾਨ, ਵੱਡੇ ਤੋਂ ਵੱਡੇ ਪੈਸੇ ਵਾਲੇ, ਵੱਡੇ ਤੋਂ ਵੱਡੀ ਪ੍ਰਤਿਭਾ ਵਾਲੇ, ਉੱਚੇ ਤੋਂ ਉੱਚੇ ਰੁਤਬੇ ਵਾਲੇ ਵੀ ਜਿਹੜੇ ਨੇ, ਉਹ ਨਹੀਂ ਹਟਾ ਸਕਦੇ। ਧੰਨ ਆਖਣ ਨਾਲ ਉਹ ਤਕਲੀਫ ਹਟਦੀ ਹੈ। ਉਹ ਕੀ ਤਕਲੀਫ ਹੈ? ਜਦੋਂ ਇਸ ਸੰਸਾਰ ਤੋਂ ਆਦਮੀ ਨੇ ਚਲੇ ਜਾਣਾ ਨਾ, ਜਿਨ੍ਹਾਂ ਦੇ ਵੱਸ ਵਿੱਚ ਉੱਥੇ ਪੈਣਾ ਜਾ ਕੇ, ਜਿੱਥੇ ਕੋਈ ਭੈਣ ਭਰਾ, ਸਾਕ ਸੰਬੰਧੀ, ਦੋਸਤ ਮਿੱਤਰ ਮਦਦ ਨਹੀਂ ਕਰ ਸਕਦੇ, ਉੱਥੇ ਸਤਿਗੁਰੂ ਨੇ ਮਦਦ ਕਰਨੀ ਹੈ। ਬਾਣੀ ਵਿੱਚ ਤੁਕ ਲਿਖੀ ਹੈ, ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਇੱਕ ਹੋਰ ਥਾਂ ਲਿਖਿਆ, ਮਾਨਸ ਕੀ ਕਹੋ ਕੇਤਕ ਬਾਤ, ਜਮ ਤੇ ਰਾਖੈ ਦੇ ਕਰ ਹਾਥ। ਉਹ ਇਸ ਵਾਸਤੇ ਤੁਹਾਨੂੰ ਆਖਿਆ ਕਿ ਸਤਿਗੁਰੂ ਨੂੰ ਧੰਨ ਬਾਰ-ਬਾਰ ਆਖਣ ਨਾਲ ਸਤਿਗੁਰੂ ਦਾ ਫਾਇਦਾ ਨਹੀਂ, ਸਾਡਾ ਫਾਇਦਾ ਉਹਦੇ 'ਚ ਹੁੰਦਾ।